ਪੰਜਾਬ ਦੇ ਮੁੱਖ ਮੰਤਰੀ Ludhiana ਲੋਕ ਸਭਾ ਸੀਟ ਤੋਂ ਅਸ਼ੋਕ ਪ੍ਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਅੱਜ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਪਹਿਲਾਂ ਤਸਵੀਰਾਂ ਤੋਂ ਦਿਖਾ ਦਿੰਦੇ ਪਿੱਛੇ ਦੀਆਂ, ਤੇ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਝਲਕ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਵਿਧਾਇਕ ਛੀਨਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਕਿਵੇਂ ਦੇਖਦੇ ਹੋ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਵਾ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਝਲਕ ਪਾਉਣ ਨੂੰ ਲੈ ਕੇ?
ਦੇਖੋ, ਪੰਜਾਬ ਦੀ ਜਿਹੜੀ ਜਨਤਾ ਵਾ, ਸੀਐਮ ਸਾਹਿਬ ਨੂੰ ਲਾਈਕ ਕਰਦੀ ਆ, ਸੀਐਮ ਸਾਹਿਬ ਦੇ ਕੰਮਾਂ ਨੂੰ ਲਾਈਕ ਕਰਦੀ ਆ। ਅੱਜ ਤੁਸੀਂ ਦੇਖਿਆ ਹੋਗਾ ਲੁਧਿਆਣੇ ਦੇ ਵਿੱਚ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਇਹ ਸਾਡੇ ਸੀਐਮ ਪੰਜਾਬ ਦੇ ਚਹੇਤੇ ਸੀਐਮ ਬਣ ਚੁੱਕਿਆ ਲੋਕਾਂ ਦੇ ਵਿੱਚ।
ਤਾਂ ਵਿਰੋਧੀ ਬਹੁਤ ਤੰਜ ਕੱਸ ਰਹੇ ਨੇ, ਕਹਿੰਦੇ ਵੀ ਪਹਿਲਾਂ ਮੰਤਰੀਆਂ ਨੂੰ ਟਿਕਟ ਦੇ ਦਿੱਤੀ, ਫਿਰ ਬਾਹਰੋਂ ਉਮੀਦਵਾਰ ਲਿਆਂਦੇ, ਆਪ ਦੇ ਵਲੰਟੀਅਰ ਨੂੰ ਟਿਕਟ ਨਹੀਂ ਦਿੱਤੀਆਂ।
ਬਾਹਰੋਂ ਉਮੀਦਵਾਰ ਕਿਹੜਾ ਲਿਆਂਦਾ ਜੀ? ਅਸ਼ੋਕ ਪ੍ਰੈਸ਼ਰ ਪੱਪੀ ਲੁਧਿਆਣਾ ਦੇ ਲੋਕਲ ਨੇ, ਐਮਐਲਏ ਜਿੱਤੇ ਹੋਏ ਨੇ। ਸਾਡੇ ਨਾਲ ਜਦੋਂ ਗੱਲ ਕੀਤੀ ਗਈ, ਅਸੀਂ ਪਾਰਟੀ ਨਾਲ ਵਾਅਦਾ ਕੀਤਾ ਕਿ ਸਾਡੇ ਐਮਐਲਏ 'ਚ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਸਾਰੇ ਐਮਐਲਏ ਨਾਲ ਲੱਗ ਕੇ ਉਹਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ।
ਹੁਣ congress 'ਚ ਚਰਚਾ ਚੱਲ ਰਹੀ ਹੈ ਕਿ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਲੋਕ ਸਭਾ ਦਾ ਉਮੀਦਵਾਰ ਉਤਾਰ ਰਹੇ ਹੋ, ਤਾਂ ਮੁਕਾਬਲਾ ਕਿਵੇਂ ਦਾ ਸਮਝਦੇ ਹੋ?
ਦੇਖੋ, ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ। ਸਾਡਾ ਮੁਕਾਬਲਾ ਲੋਕਾਂ ਦੇ ਮੁੱਦਿਆਂ ਨਾਲ, ਲੋਕਾਂ ਦੀਆਂ ਆਈਆਂ ਹੋਈਆਂ ਮੁਸ਼ਕਲਾਂ ਨਾਲ। ਇਲੈਕਸ਼ਨ ਤੋਂ ਪਹਿਲਾਂ 22 ਦੇ ਵਿੱਚ ਵੀ ਅਸੀਂ ਜੋ ਵਾਅਦੇ, ਜੋ ਗਰੰਟੀਆਂ ਕੀਤੀਆਂ ਸੀ, ਇੱਕ ਇੱਕ ਪੂਰੀ ਕਰ ਰਹੇ ਹਾਂ। ਜੋ ਵਾਅਦੇ ਅਸੀਂ ਹੁਣ ਕਰਾਂਗੇ, ਇਹ ਆਉਣ ਵਾਲੇ ਸਮੇਂ 'ਚ ਵੀ ਪੂਰੇ ਕਰਾਂਗੇ।
ਸੁਖਬੀਰ ਬਾਦਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਿਰਫ ਦੋ ਪਾਰਟੀਆਂ ਦਾ ਮੁਕਾਬਲਾ ਹੈ, congress ਤੇ ਆਮ ਆਦਮੀ ਪਾਰਟੀ ਦਾ, ਸੌਰੀ ਮਾਫ ਕਰਨਾ, congress ਤੇ ਅਕਾਲੀ ਦਲ ਦਾ। ਆਮ ਆਦਮੀ ਪਾਰਟੀ ਅਤੇ ਭਾਜਪਾ ਤੀਜੇ ਚੌਥੇ ਨੰਬਰ ਤੇ ਜਾ ਰਹੇ ਨੇ।
ਉਹ ਤਾਂ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਹੁਣ ਕਿੱਥੇ ਆ 25 ਸਾਲਾਂ ਵਾਲੇ? ਇਹ ਜਨਤਾ ਡਿਸਾਈਡ ਕਰਦੀ ਆ। ਜੇ ਤੁਸੀਂ ਜਨਤਾ ਦੀ ਖਬਰ ਲਿੱਤੀ ਹੋਊਗੀ, ਜਨਤਾ ਦੇ ਜਿਹੜੇ ਅੱਜ ਸਾਡਾ ਜਿਹੜਾ ਇਹ ਸੰਸਦ ਦੇ ਵਿੱਚ ਪੱਪੀ ਜੀ ਨੂੰ ਜਿਤਾ ਕੇ ਭੇਜਣਾ, ਉਹ ਸਾਡਾ ਰਿਪੋਰਟ ਕਾਰਡ ਆ। ਅਸੀਂ ਸ਼ਹਿਰ ਦੇ ਜਿੰਨੇ ਐਮਐਲਏ, ਜਿਹੜਾ ਉਹ ਕੰਮ ਕੀਤਾ 2 ਸਾਲਾਂ ਦਾ, ਸਾਡਾ ਰਿਪੋਰਟ ਕਾਰਡ ਆ, ਉਹ ਇਹਨਾਂ ਨੂੰ ਜਿਤਾ ਕੇ ਸੰਸਦ 'ਚ ਭੇਜੂਗਾ।
ਧੰਨਵਾਦ। ਤਾਂ ਬਿਲਕੁਲ ਇਹ ਸਨ ਵਿਧਾਇਕ ਛੀਨਾ, ਜਿਨ੍ਹਾਂ ਦੇ ਵੱਲੋਂ ਕਹਿਣਾ ਹੈ ਕਿ ਸਾਡਾ ਮੁਕਾਬਲਾ ਕਿਸੇ ਵੀ ਪਾਰਟੀ ਨਾਲ ਨਹੀਂ ਹੈ, ਤਾਂ ਆਮ ਆਦਮੀ ਪਾਰਟੀ 13 ਜਾਂ 13 ਸੀਟਾਂ ਜਿੱਤੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਜਗਪਾਲ, Dainik Savera, Ludhiana. ਪੰਜਾਬ ਦੇ ਮੁੱਖ ਮੰਤਰੀ Ludhiana ਲੋਕ ਸਭਾ ਸੀਟ ਤੋਂ ਅਸ਼ੋਕ ਪ੍ਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਅੱਜ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਪਹਿਲਾਂ ਤਸਵੀਰਾਂ ਤੋਂ ਦਿਖਾ ਦਿੰਦੇ ਪਿੱਛੇ ਦੀਆਂ, ਤੇ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਝਲਕ ਪਾਉਣ ਦੇ ਲਈ ਪਹੁੰਚੇ ਹੋਏ ਨੇ। ਤਾਂ ਵਿਧਾਇਕ ਛੀਨਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਕਿਵੇਂ ਦੇਖਦੇ ਹੋ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਵਾ ਪੰਜਾਬ ਦੇ ਮੁੱਖ ਮੰਤਰੀ ਦੀ ਇੱਕ ਝਲਕ ਪਾਉਣ ਨੂੰ ਲੈ ਕੇ?
ਦੇਖੋ, ਪੰਜਾਬ ਦੀ ਜਿਹੜੀ ਜਨਤਾ ਵਾ, ਸੀਐਮ ਸਾਹਿਬ ਨੂੰ ਲਾਈਕ ਕਰਦੀ ਆ, ਸੀਐਮ ਸਾਹਿਬ ਦੇ ਕੰਮਾਂ ਨੂੰ ਲਾਈਕ ਕਰਦੀ ਆ। ਅੱਜ ਤੁਸੀਂ ਦੇਖਿਆ ਹੋਗਾ ਲੁਧਿਆਣੇ ਦੇ ਵਿੱਚ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਇਹ ਸਾਡੇ ਸੀਐਮ ਪੰਜਾਬ ਦੇ ਚਹੇਤੇ ਸੀਐਮ ਬਣ ਚੁੱਕਿਆ ਲੋਕਾਂ ਦੇ ਵਿੱਚ।
ਤਾਂ ਵਿਰੋਧੀ ਬਹੁਤ ਤੰਜ ਕੱਸ ਰਹੇ ਨੇ, ਕਹਿੰਦੇ ਵੀ ਪਹਿਲਾਂ ਮੰਤਰੀ ਨੂੰ ਟਿਕਟ ਦੇ ਦਿੱਤੀ, ਫਿਰ ਬਾਹਰੋਂ ਉਮੀਦਵਾਰ ਲਿਆਂਦੇ, ਆਪ ਦੇ ਵਲੰਟੀਅਰ ਨੂੰ ਟਿਕਟ ਨਹੀਂ ਦਿੱਤੀਆਂ।
ਬਾਹਰੋਂ ਉਮੀਦਵਾਰ ਕਿਹੜਾ ਲਿਆਂਦਾ ਜੀ? ਅਸ਼ੋਕ ਪ੍ਰੈਸ਼ਰ ਪੱਪੀ ਲੁਧਿਆਣਾ ਦੇ ਲੋਕਲ ਨੇ, ਐਮਐਲਏ ਜਿੱਤੇ ਹੋਏ ਨੇ। ਸਾਡੇ ਨਾਲ ਜਦੋਂ ਗੱਲ ਕੀਤੀ ਗਈ, ਅਸੀਂ ਪਾਰਟੀ ਨਾਲ ਵਾਅਦਾ ਕੀਤਾ ਕਿ ਸਾਡੇ ਐਮਐਲਏ 'ਚ ਜਿਹਨੂੰ ਮਰਜ਼ੀ ਟਿਕਟ ਦੇ ਦਿਓ, ਅਸੀਂ ਸਾਰੇ ਐਮਐਲਏ ਨਾਲ ਲੱਗ ਕੇ ਉਹਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ।
ਹੁਣ congress 'ਚ ਚਰਚਾ ਚੱਲ ਰਹੀ ਹੈ ਕਿ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਲੋਕ ਸਭਾ ਦਾ ਉਮੀਦਵਾਰ ਉਤਾਰ ਰਹੇ ਹੋ, ਤਾਂ ਮੁਕਾਬਲਾ ਕਿਵੇਂ ਦਾ ਸਮਝਦੇ ਹੋ?
ਦੇਖੋ, ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ। ਸਾਡਾ ਮੁਕਾਬਲਾ ਲੋਕਾਂ ਦੇ ਮੁੱਦਿਆਂ ਨਾਲ, ਲੋਕਾਂ ਦੀਆਂ ਆਈਆਂ ਹੋਈਆਂ ਮੁਸ਼ਕਲਾਂ ਨਾਲ। ਇਲੈਕਸ਼ਨ ਤੋਂ ਪਹਿਲਾਂ 22 ਦੇ ਵਿੱਚ ਵੀ ਅਸੀਂ ਜੋ ਵਾਅਦੇ, ਜੋ ਗਰੰਟੀਆਂ ਕੀਤੀਆਂ ਸੀ, ਇੱਕ ਇੱਕ ਪੂਰੀ ਕਰ ਰਹੇ ਹਾਂ। ਜੋ ਵਾਅਦੇ ਅਸੀਂ ਹੁਣ ਕਰਾਂਗੇ, ਇਹ ਆਉਣ ਵਾਲੇ ਸਮੇਂ 'ਚ ਵੀ ਪੂਰੇ ਕਰਾਂਗੇ।
ਸੁਖਬੀਰ ਬਾਦਲ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਿਰਫ ਦੋ ਪਾਰਟੀਆਂ ਦਾ ਮੁਕਾਬਲਾ ਹੈ, congress ਤੇ ਆਮ ਆਦਮੀ ਪਾਰਟੀ ਦਾ, ਸੌਰੀ ਮਾਫ ਕਰਨਾ, congress ਤੇ ਅਕਾਲੀ ਦਲ ਦਾ। ਆਮ ਆਦਮੀ ਪਾਰਟੀ ਅਤੇ ਭਾਜਪਾ ਤੀਜੇ ਚੌਥੇ ਨੰਬਰ ਤੇ ਜਾ ਰਹੇ ਨੇ।
ਉਹ ਤਾਂ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਹੁਣ ਕਿੱਥੇ 25 ਸਾਲਾਂ ਵਾਲੇ? ਇਹ ਜਨਤਾ ਡਿਸਾਈਡ ਕਰਦੀ ਆ। ਜੇ ਤੁਸੀਂ ਜਨਤਾ ਦੀ ਖਬਰ ਲਿੱਤੀ ਹੋਊਗੀ, ਜਨਤਾ ਦੇ ਜਿਹੜੇ ਅੱਜ ਸਾਡਾ ਜਿਹੜਾ ਇਹ ਸੰਸਦ ਦੇ ਵਿੱਚ ਪੱਪੀ ਜੀ ਨੂੰ ਜਿਤਾ ਕੇ ਭੇਜਣਾ, ਉਹ ਸਾਡਾ ਰਿਪੋਰਟ ਕਾਰਡ ਆ। ਅਸੀਂ ਸ਼ਹਿਰ ਦੇ ਜਿੰਨੇ ਐਮਐਲਏ, ਜਿਹੜਾ ਉਹ ਕੰਮ ਕੀਤਾ 2 ਸਾਲਾਂ ਦਾ, ਸਾਡਾ ਰਿਪੋਰਟ ਕਾਰਡ ਆ, ਉਹ ਇਹਨਾਂ ਨੂੰ ਜਿਤਾ ਕੇ ਸੰਸਦ 'ਚ ਭੇਜੂਗਾ।
ਧੰਨਵਾਦ। ਤਾਂ ਬਿਲਕੁਲ ਇਹ ਸਨ ਵਿਧਾਇਕ ਛੀਨਾ, ਜਿਨ੍ਹਾਂ ਦੇ ਵੱਲੋਂ ਕਹਿਣਾ ਹੈ ਕਿ ਸਾਡਾ ਮੁਕਾਬਲਾ ਕਿਸੇ ਵੀ ਪਾਰਟੀ ਨਾਲ ਨਹੀਂ ਹੈ, ਤਾਂ ਆਮ ਆਦਮੀ ਪਾਰਟੀ 13 ਜਾਂ 13 ਸੀਟਾਂ ਜਿੱਤੇਗੀ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।